ਨੌਣ ਗਿਆ ਤੇ ਡੋ ਗਿਆ ਪਹਿਲਾਂ ਵੀ ਜਾਂਦਾ ਸੀ ਪਹਿਲਾਂ ਨਹੀਂ ਜਾਂਦਾ ਉੱਤੇ ਕੀ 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 ਕਰ ਉਹ ਆਉਂਦੇ ਆ ਇਸ সুইমিং ਪੂਲ ਦੇ ਚੱਲੇ ਆ ਰਾਤ ਜਦ ਕਰ ਲਈ ਨਹੀਂ ਇੱਥੇ ਹੀ ਨੌਣਾ ਵਾ ਕਿੰਨੀ ਉਮਰ ਸੀ ਦੀ ਪੰਜ ਸਾਲ ਮੈਰਿਡ ਸੀ ਕਿੰਨ ਮੈਰਿਡ ਸੀ ਅਨ ਮੈਰਿਡ ਕੀ ਦਰਵਾਜ਼ਾ ਉਹ ਤੁਹ ਕੀ ਤੇ ਆਸੇ ਜਾਣ ਕੇ ਜੱਦ ਆਇਆ ਮੈਂ ਤੁਹ ਨੂੰ ਤੋਂ ਵੀ ਆਪਣੇ ਮਾਵਰ ਦੇਖਣਾ 3 ਆ ਜੀ ਕੋਲ ਵੀ ਤੇ ਵੀਰੇ ਦਾ ਕੀ ਨਾਮ ਕੁਲਵਿੰਦਰ ਸਿੰਘ ਹਾ ਜੀ ਕੀ ਨਾ ਕੀ ਗੱਲ ਹੋਈ ਹੈ ਸਰ ਨਾਣ ਗਿਆ ਤੇ ਡੋਗ ਗਿਆ ਪਹਿਲਾਂ ਵੀ ਜਾਂਦਾ ਸੀ ਪਹਿਲਾਂ ਨਹੀਂ ਜਾਂਦਾ ਉੱਥੇ ਕੀ ਕਿਆ ਕੇ ਗਿਆ ਸੀ ਕਰੋ ਪਰ ਆਂਦੇ ਆ ਇਸ সুইমিਂਗ ਪੂਲ ਦੇ ਚੱਲੇ ਆ ਰਾਜ ਜਦ ਕਰ ਲਈ ਨਹੀਂ ਐ ਇੱੱਤੇ ਹੀ ਨੋਣਾ ਵਾ ਕਿੰਨੀ ਉਮਰ ਸੀ ਦੀ ਪੈਂਜੀ ਸਾ ਮੈਰਿਡ ਸੀ ਕਿੰਨ ਮੈਰਿਡ ਦੀ ਆਨ ਮੈਰਿਡ ਦੀ ਨਿੱਕੀ ਕੋ ਜਨਮ ਦਿਨ ਸੀ ਨਾ ਉਹ ਇੱਕ ਵਾਰ ਪਹਿਲਾਂ ਕੋ ਜਨਮ ਦਿਨ ਦੇ ਕਰਕੇ ਦੋਸਤਾਂ ਲੈ ਕੇ ਭਰਾਉਣ ਨਾਲ ਕਿਵੇਂ ਨਹੀਂ ਵਾਹੇ ਗਏ ਨਹੀਂ ਤੇ ਦੋਸਤ ਨਸਮੂਨ ਕੋ ਲਿਆ ਸੀ ਹੋਰ ਸੇ ਪਾਰਟੀ ਕਰਕੇ ਮੁਰ ਕੇ ਚਾਨਗੇ ਹੈ ਸੁਖਵਿੰਦਰ ਪੁੱਤ ਬੇਟੇ ਦਾ ਕੀ ਨਾਮ ਹੈ ਕੁਲਵਿੰਦਰ ਸਿੰਘ ਕੀ ਗੱਲ ਹੋਈ ਤੇ ਨੋ ਗਿਆ ਡੁੱਬ ਗਿਆ ਕਿੱਦਾਂ ਕਿਹਦੇ ਨਾਲ ਗਿਆ ਸੀ ਅਚਾਚੇ ਦੇ ਭਰਾ ਇਹਦੇ ਪੋਤੇ ਹੀ ਜਾਂਦੇ ਨੇ ਪੋਤੇ ਭਰਾਵਾਂ ਨਹੀਂ ਗਿਆ ਜੀ ਪਹਿਲਾਂ ਵੀ ਕਦੇ ਗਿਆ ਹੀ ਨਹੀਂ ਉਹਨੂੰ ਮੈਂ ਜਨੀਏ ਤੇ ਨਰ ਤੇ ਕਦੀ ਨਹੀਂ ਪੇਲਣ ਜਾਂਦਾ ਠੀਕ ਹੈ ਕਿ ਗੈਸ ਕਰੋ ਪਰ ਕੁਛ ਨਹੀਂ ਕਹਿ ਕੇ ਗਿਆ ਚੁੱਪ ਕਰਕੇ ਚਲ ਕੇ 10 ਕਿੰਗ ਜੀ ਜੀ ਜਨਮ ਦਿਨ ਸੀ ਉਹਦਾ ਕੋਈ ਜਨਮ ਦਿਨ ਦੀ ਪਾਰਟੀ ਕਰਨ ਦੇ ਕਿ ਵੈਸੇ ਇੱਕ ਗੈਸ ਲੋ ਜਨਮ ਦਿਨ ਦੇ ਪਹਿਲਾ ਇੱਕ ਦਿਨ ਲੰਘ ਗਿਆ ਉਤਰ ਵੈਸੇ ਨਾ ਹੋਣਗੇ ਹੁਣ 12 ਤੋਂ 20 ਘੰਟੇ ਹੋ ਗਏ ਆ ਕੀ ਹਾਲੇ ਤੱਕ ਮਿਲਿਆ ਨਹੀਂ ਜੀ ਨਹੀਂ ਜੀ ਵੀ ਮੰਗ ਕਰਦੇ ਪ੍ਰਸ਼ਾਸਨ ਨੂੰ ਲੱਭ ਦੋ ਹਾਂ ਆਪੋ